ਲਓ ਜੀ, ਅੱਜ ਆਪਾਂ ਨੇ ਲਿਆਂਦੇ ਨੇ ਟਰਾਈਪੋਡ, ਬਹੁਤ ਵਧੀਆ ਡਿੱਗੀ ਟੈਕ ਦੇ ਨੇ। ਤਾਂ ਇੱਕੋ ਪਤਾ ਨਹੀਂ ਕਿਹੜੀ ਕੰਪਨੀ ਦਾ, ਆਪਾਂ ਨੂੰ ਬਹੁਤ ਭਾਅ ਨਾਲ ਮਿਲ ਗਏ, ਰੇਟ ਨਾਲ ਮਿਲ ਗਏ ਤਾਂ ਲੈ ਲਏ ਇਹ ਆਪਾਂ ਨੇ,
ਰੇਟ ਨਾਲ।
ਨਹੀਂ ਤਾਂ ਲੈਣੇ ਨਹੀਂ ਸੀ।
ਨਹੀਂ ਲੈਂਦੇ ਨਹੀਂ ਸੀਗੇ ਬਸ ਆ ਡਿੱਗੀ ਟੈਕ ਦਾ ਹੈਗਾ, ਆਨਲਾਈਨ ਮੈਂ ਰੇਟ ਕਰਦੀ ਬਹੁਤ ਮਹਿੰਗਾ ਇਹਦਾ।
ਸਸਤੇ ਰੇਟ 'ਚ। ਅੱਛਾ, ਹੁਣ ਕਿੰਨੇ ਦਾ ਮਿਲਿਆ?
ਇਹ ਮਿਲ ਗਿਆ ਆਪਾਂ ਨੂੰ ਚੌਦਾਂ ਸੌ ਰੁਪਏ ਦਾ। ਨਾਲੇ ਇਹਦੇ ਤੇ ਚਿੜੀ ਉੱਪਰ ਨੀਚੇ ਵਾਲੀ ਐਸਲੋਟਰ ਲੱਗੀ ਹੋਈ ਹੈਗੀ।
ਅੱਛਾ।
ਨਾਲੇ ਐ ਲੱਗੀ ਹੋਈ ਹੈ ਦੇਖਾ। ਜਿਹੜਾ ਆਹ ਹੈ ਹੋਰ ਦੀ ਨਾ, ਹੋਰ ਕਿੱਥੇ ਹੈਗਾ? ਆਹ ਪਿਆ ਹੈਗਾ। ਜਿਹੜਾ ਆਹ ਸਟੈਂਡ ਹੈ ਨਾ, ਇਹ ਦੜਬੇ ਤੋਂ ਲਿਆਂਦਾ ਮੈਂ ਤੇਰਾਂ ਸੌ ਰੁਪਏ ਦਾ, ਨਾ ਸੌਰੀ ਚੌਦਾਂ ਸੌ ਦਾ, ਪਤਾ ਨਹੀਂ ਤੇਰਾਂ ਸੌ ਦਾ ਆਹ ਦਿੱਤਾ ਦੜਬੇ ਤੋਂ ਮੈਨੂੰ ਆਹ ਵਾਲਾ।
ਅੱਛਾ।
ਤੇ ਇਹ ਹੈਗਾ, ਹਾਂ ਚਲੋ ਇੰਨਾ ਕੁ ਵਾਧੂ ਨਹੀਂ, ਇਹ ਉੱਚਾ ਤਾਂ ਬਹੁਤ ਵਗ ਜਾਂਦਾ ਇਹ ਲੋਟ।
ਹੂੰ।
ਇਹ ਦਿੱਤਾ ਮੈਨੂੰ ਤੇਰਾਂ ਸੌ ਰੁਪਏ ਦੜਬੇ ਤੋਂ। ਤੇ ਆਹ ਲਿਆਂਦਾ ਅੱਜ ਮੈਂ ਸੰਗਰੂਰ ਤੋਂ, ਜਮੀ ਸੇਮ ਜੀ ਕੰਪਨੀ ਦੇ, ਉਨੀ ਵਜਨ ਹੈ, ਉਹੀ ਕੁਛ ਹੈ ਸਾਰਾ ਕੁਛ।
ਅੱਛਾ।
ਇਹ ਦਿੱਤਾ ਮੈਨੂੰ, ਬਲੀਵ ਨਹੀਂ ਕਰੂੰਗਾ ਕਿੰਨੇ ਦਾ ਹੋ ਸਕਦਾ ਹੈਗਾ ਇਹ ਵੀ। ਚੱਲ ਡੱਬੇ ਤੋਂ ਬਾਅਦ ਇੱਥੇ ਕਿੰਨੇ ਦਾ ਹੋ ਸਕਦਾ ਇਹ?
ਇੱਥੇ ਦਾ ਸਾਨੂੰ ਤਾਂ ਪਤਾ ਲੱਗ ਗਿਆ ਨਾ ਕਿੰਨੇ ਦਾ ਲਿਆਂਦਾਗਾ, ਚਾਰ ਸੌ ਰੁਪਏ ਦਾ।
ਇਹ ਦਿੱਤਾ ਚਾਰ ਸੌ ਰੁਪਏ ਦਾ ਕੁੱਲ, ਆਹ ਚਾਰ ਸੌ ਦਾ।
ਬਹੁਤ ਫਰਕ ਆ।
ਤੇਰਾਂ ਸੌ ਦਾ ਦੇਖ ਲਓ ਦੜਬੇ ਤੋਂ, ਮੈਂ ਇੰਨੀ ਉਹ ਹੈਗੀ ਫਰਕ।
ਹਾਂ ਸਾਹਿਬਜੋਤ, ਆਹ ਰੂਮ ਦੀ ਲਾਈਟ ਲਾਈ ਪੁੱਤ ਓਏ।
ਇੱਕ ਆਹ
ਹੂੰ।
ਇਹ ਐ ਹੋ ਜਾਂਦਾ ਹੈਗਾ, ਇਹ ਬਹੁਤ ਘੈਂਟ ਹੈਗਾ। ਇਹ ਮੰਨ ਕੇ ਆਪਾਂ ਨੂੰ ਇਹਦੇ ਬਾਰੇ ਨੌਲੇਜ ਘੱਟ ਆਈ, ਚੱਲ ਮਿਲ ਸਸਤਾ ਗਿਆ ਆਪਾਂ ਨੇ ਤਾਂ ਲੈ ਲਿਆ ਵੀ ਚੱਲ ਪਿਆ ਰਹੂਗਾ, ਕੋਈ ਚੱਕਰ ਨਹੀਂ, ਵੀ ਇੰਨੇ ਚ ਆਉਂਦਾ ਵੀ ਕੀ ਹੈ। ਇਹ ਥੋੜਾ ਜਿਹਾ ਆਪਾਂ ਕਿਸੇ ਵੀਡੀਓਗ੍ਰਾਫਰ ਤੋਂ ਇਹਦੇ ਵਾਸਤੇ ਨੌਲੇਜ। ਇਹ ਐਂ ਵੀ ਘੁੰਮਦਾ ਹੈਗਾ, ਐ ਪਤਾ ਨਹੀਂ ਕਿਸ ਤਰ੍ਹਾਂ ਇਹਨੂੰ ਰੇਟੂਟ ਕਰਦੇ ਨੇ, ਪਤਾ ਨਹੀਂ ਕਿਸ ਤਰ੍ਹਾਂ ਬਣਾਉਣ ਵਾਲਾ ਇਹ ਵੀਡੀਓ। ਆਪਾਂ ਨੂੰ ਇਹਦੇ ਬਾਰੇ ਨੌਲੇਜ ਘੱਟ ਹੈ ਥੋੜੀ। ਉਹ ਇਹ ਮਿਲ ਗਿਆ ਆਪਾਂ ਨੂੰ ਤੇਰਾਂ ਸੌ ਰੁਪਏ ਦਾ ਕੁੱਲ। ਜੇ ਊਂ ਲੈਣ ਜਾ ਇਹ ਪੰਜ ਛੇ ਹਜ਼ਾਰ ਤੋਂ ਘੱਟ ਟਰਾਈਪੋਡ ਨਹੀਂ, ਇੰਨਾ ਹੈਵੀ ਟਰਾਈਪੋਡ ਹੈਗਾ।
ਅੱਛਾ।
ਹੂੰ ਇਹਦੇ ਬਾਰੇ ਆਪਾਂ ਨੂੰ ਥੋੜੀ ਨੌਲੇਜ ਘੱਟ ਹੈ। ਇਹ ਇਹ ਐ ਇੱਥੇ ਖੜਦੇ ਆ, ਕੱਟ ਕੱਸ ਕੇ ਖੜਦੇ ਆ ਨਾਲ ਮੈਨੂੰ ਲੱਗਦਾ। ਇਹ ਐ ਫੜ ਕੇ ਚੱਲਦਾ ਹੈਗਾ। ਤੈਨੂੰ ਕੀ ਹੈਗਾ ਜੱਸ, ਇਹ ਜੇ ਵਿੱਚ ਐ ਹੱਥ ਪਾ ਕੇ ਨਾ,
ਮੈਨੂੰ
ਬਸ ਹੋ ਗਿਆ।
ਇਹ ਐਂ ਜੇ ਚੱਲਦਾ, ਇਹ ਐਂ ਜੇ ਇਹਦੇ ਵਿੱਚ ਹੱਥ ਪਾ ਕੇ ਐਂ ਜੇ ਐ ਸਲੂਟ, ਐ ਐ ਕਰ ਲੋ, ਐ ਸਲੂਟ, ਐ ਆ ਐ ਸਲੂਟ ਚੱਲਦਾ ਇਹ। ਹੂੰ ਇਹਦਾ ਨਹੀਂ ਹੈਗਾ ਜੇ ਆਪਾਂ ਨੂੰ ਨਹੀਂ ਚੀਜ਼ ਵਰਤਣ ਵਾਸਤੇ ਨਹੀਂ ਹੈਗਾ ਇਹ। ਇਹ ਨਾ ਕੁਝ ਹੋਰ ਚੀਜ਼ ਵਾਸਤੇ ਹੈ। ਇਹ ਇਹਦੀ ਉਹ ਹੈ ਜਿਹੜੀ ਨਾ, ਦੇਖੋ ਐਂ ਕਰ ਲਓ ਇਹਨੂੰ, ਐਂ ਐਂ ਕਰ ਲਓ, ਐਂ ਕਰ ਲਓ, ਇਹਦੇ ਅੰਦਰ ਗੋਲ ਹੀ ਹੈ, ਕਿਸੇ ਹੋਰ ਪਰਪਸ ਵਾਸਤੇ ਹੈਗਾ ਇਹ। ਆਪਾਂ ਨੂੰ ਨੌਲੇਜ ਨਹੀਂ, ਚੱਲ ਲਵਾਂਗੇ ਆਪਾਂ ਕਿਸੇ ਜਾਣਕਾਰ ਬੰਦੇ ਤੋਂ ਨੌਲੇਜ ਇਹਦੇ ਬਾਰੇ। ਸਟੈਂਡ ਬਹੁਤ ਹੈਵੀ ਹੈਗਾ, ਯਾਨੀ ਕਿ ਹੋਰ ਵੀ ਹੋਏ ਨਿਕਲ ਜਾਂਦਾ। ਦੇਖੋ ਮੈਂ ਇੰਨੇ ਫੁੱਟ ਦਾ ਹੁੰਦਾ ਇਹ, ਇੰਨੇ ਦਾ ਆਪਣਾ ਪੰਜ ਫੁੱਟ ਤੋਂ ਉੱਤੇ ਹੈਗਾ, ਹੂੰ
ਛੇ ਫੁੱਟ ਤੋਂ ਉੱਪਰ ਹੈਗਾ।
ਸਭ ਜਦੋਂ ਬੈਠਾ ਦੇ ਲੈ ਕਿਵੇਂ ਹੈਗਾ, ਸ਼ੈਂਕ ਨਾਲ ਹੀ ਉਹ ਲਾਈ ਟੂਟੀ ਨਾ ਚਲਾ ਲਾ ਮਨਵੀਰ।
ਇਹ ਯਾਰ ਇਹ ਆਪਾਂ ਨੂੰ ਸਿੱਖਣਾ ਪਊਗਾ, ਜਾਂ ਤਾਂ ਇਹ YouTube ਤੋਂ ਕੱਢੋ ਇਹਦਾ ਮਾਡਲ ਮੂਡਲ ਨੰਬਰ ਕਿਹੜਾ ਹੈਗਾ।
ਹੂੰ।
ਨੰਬਰ ਤਾਂ ਡੈਡੀ ਲਿਖਿਆ ਜਾਊਗਾ।
ਇਹ ਆ ਦੇਖ, ਐਂ ਵੀ ਹੁੰਦਾ ਇਹ ਤਾਂ ਕਮਨ ਵੀ ਉਹ ਦੇਖ, ਇੱਥੇ ਤੇ ਗੋਲੀ ਆ ਦੇਖ,
ਹਾਂ, ਜਿਹੜਾ ਚਾਰੇ ਪਾਸੇ
ਐਂ ਗੁਜ਼ਾਰੇ ਪਾਸੇ। ਇਹ ਕੁਛ ਹੋਰ ਸ਼ਾਰਟ ਲੈਣ ਖਾਤਰ ਹੈਗਾ ਇਹ ਆਪਣਾ ਹਨਾ, ਜਦਾਂ ਐ ਸਲੋਟ ਵੀ ਦੇਖ, ਐ ਸਲੋਟ ਵੀ ਚਲਾਉਣ ਖਾਤਰ ਇਹ ਐ ਸਲੋਟ ਐ ਹਨਾ। ਇੱਥੇ ਹੱਥ ਪਾ ਕੇ ਇਹਦੀ ਇਹ ਹੱਥ ਪਾਉਣ ਦਿੱਤੀ ਹੋਈ ਚੀਜ਼ ਇਹਦੀ ਇਹ। ਦੇਖੀ ਐ।
ਵੀ ਹੱਥ ਨਾ ਦੇ।
ਹਾਂ, ਵੀ ਇਹ ਗਿਰਦਾ ਕੈਮਰਾ, ਸੇਫਟੀ ਦੇ ਹੱਥ ਤੁਹਾਡੇ ਹੈ। ਇਹ ਬਹੁਤ ਇਹ ਚੀਜ਼ ਆਪਾਂ ਨੂੰ ਇਹਦੇ ਬਾਰੇ ਆਪਾਂ ਨੂੰ ਨੌਲੇਜ ਘੱਟ ਹੈ ਇਹਦੇ ਨਾਲੇ। ਆਪਾਂ ਇਹ ਦੇਖਾਂਗੇ ਵੀ ਕਿੰਨੇ ਦਾ ਆਉਂਦਾ ਹੈਗਾ ਇਹਦੇ YouTube ਤੇ ਇਹਦੇ ਕੱਢ ਕੇ ਇਹਦਾ Amazon ਤੇ ਕੱਢ ਕੇ ਦੇਖ ਇਹਦਾ ਇਹ ਭਰ ਕੇ ਮਾਡਲ ਮੂਡਲ ਆਉਂਦਾ ਕੱਢਣਾ ਤੈਨੂੰ?
ਉਹਦੇ Amazon ਕੱਢ ਦੇ।
ਕੱਢ ਇਹਨੂੰ।
ਗੂਗਲ ਤੋਂ ਕੱਢ ਦਿੰਦਾ।
ਕੱਢੀ ਇਹ ਕਿਵੇਂ ਆਉਂਦਾ ਹੈਗਾ ਟਰਾਈਪੋਡ ਭਰ ਕੇ। ਘੈਂਟ ਨਹੀਂ ਹੈਗਾ ਇਹ ਟਰਾਈਪੋਡ, ਆਪਾਂ ਨੂੰ ਵਰਤਣਾ ਨਹੀਂ ਆਉਂਦਾ।
ਹੂੰ।
ਆਹ ਦੇਖ ਡਿੱਗੀ ਟੱਕ ਦਾ ਬੜਾ ਵਧੀਆ ਇਹ।
ਆ ਫੜ।
ਤਿੰਨ ਲਿਆਂਦੇ ਅੱਜ ਟਰਾਈਪੋਡ ਤਾਂ ਹੋ ਗਏ ਪੂਰੇ ਬਈ, ਇਹ ਬਾਅਦ ਇਹਨਾਂ ਤੇ ਨਹੀਂ ਲਾਉਣੇ ਪੈਸੇ। ਹੁਣ ਲਾਵਾਂਗੇ ਇੱਕ ਤਾਂ ਲਿਆਉਣਾ ਕੈਮਰਾ ਵਧੀਆ ਸਿਰੇ ਦਾ, ਤੇ ਬਸ ਇੱਕ ਮਾਈਕ ਰਹਿ ਗਿਆ। ਮਾਈਕ ਆ ਰਹੇ ਨੇ ਚੱਲ ਉਹਦੇ ਹਾਲੈਂਡ ਪਤਾ ਨਹੀਂ ਕਿਹੜੇ ਕਹਿੰਦੀ ਆ ਉਹ।
ਡੈਡੀ ਲੈ ਕੇ ਆਵਾਂ?
ਨਾ ਨਹੀਂ, ਡੱਗੀ ਰੱਖਦੇ ਨਹੀਂ ਯਾਰ, ਪਤਾ ਨਹੀਂ ਕਿਹੜੀ ਕੰਪਨੀ ਦੇ ਯਾਰ ਹਾਲ, ਪਤਾ ਨਹੀਂ ਯਾਰ, ਹਾਂ ਪਤਾ ਨਹੀਂ ਕਿਹੜੇ ਯਾਰ ਉਹ ਮੰਗਾਏ ਨੇ।
ਡੱਗੀ ਲੱਕ ਦੇ ਨੇ ਤੇ
ਚੱਲ ਆ ਜਾਣਗੇ, ਉਹ ਵੀ ਦੇਖ ਲਾਂਗੇ। ਆ ਯਾਰ ਮੈਂ ਹੈਰਾਨ ਆ ਯਾਰ ਵੀ ਇਹ ਚਾਰ ਸੌ ਰੁਪਏ ਦਾ, ਉਹ ਤੇਰਾਂ ਸੌ ਰੁਪਏ ਦਾ ਹੈ।
ਦੜਬੇ ਤੋਂ ਵੀ ਲੁੱਟਦੇ ਨੇ, ਦੜਬੇ ਦਾ ਠੱਗ ਨੇ।
ਕੀ ਯਾਰ ਦੱਸਣਾ,
ਸੰਗਰੂਰ ਵਧੀਆ ਰੇਟ ਨਾਲ ਸਮਾਨ ਮਿਲ ਜਾਂਦਾ ਗਾ।
ਉਹਨਾਂ ਦੀ ਜਾਇਆ ਕਰਾਂਗੇ ਐਮਾਜ਼ੋਨ ਵਾਲਿਆਂ ਦੇ, ਐਮਾਜ਼ੋਨ ਸਟੋਰ ਜਾਇਆ ਸੰਗਰੂਰ। ਆਹ ਸਟੈਂਡ ਮੈਂ ਤਾਂ ਹੈਰਾਨ ਰਹਿ ਗਿਆ ਵੀ ਚਾਰ ਸੌ ਦਾ ਆਉਂਦਾ ਕੀ ਹੈ, ਵੀ ਇੱਕ ਲਾਈਟ ਤੇ ਲਾ ਕੇ ਲਾਈਟ ਵਾਸਤੇ ਲਾਉਣਾ ਕਿਤੇ ਵਰਤਣਾ ਕਿਸੇ ਨੇ। ਚੱਲ ਐ ਹੁੰਦਾ ਵੀ ਆਪਦੀ ਚੀਜ਼ ਤਾਂ ਆਪਦੀ ਹੁੰਦੀ ਹੈ। ਮੈਨੂੰ ਇਹ ਚੀਜ਼ਾਂ ਸ਼ੁਰੂ ਤੋਂ ਨਹੀਂ ਆਦਤ, ਮੈਂ ਜੇ ਇੰਨਾ ਮਰਜ਼ੀ ਜਿਹੜਾ ਕੰਮ ਸ਼ੁਰੂ ਕਰਦਾ ਪਰ ਮੈਂ ਚੀਜ਼ ਨਹੀਂ ਕਿਸੇ ਦੀ ਮੰਗਦਾ ਛੇਤੀ ਛੇਤੀ। ਮੈਨੂੰ ਐਂ ਹੁੰਦਾ ਵੀ ਆਪਦੀ ਹੋਵੇ ਚੀਜ਼ ਕਿ ਨਹੀਂ।
ਹੂੰ। ਸਹਿਜ ਇਹ ਨਾ ਖਰਾਬ ਕਰ ਦਿਓ ਪੁੱਤ, ਇਹਨੂੰ ਉਵੇਂ ਪੈਕ ਕਰੋ ਉਹਦੇ ਵਿੱਚ, ਬੈਗ 'ਚ ਇਹਦੇ 'ਚ।
ਮਿਲ ਗਿਆ ਇਹਦੇ ਨਾਲ
ਆ ਨਹੀਂ, ਹੋਰ ਪਰਤੋਂ।
ਇਹ ਮਾਡਲ ਇਹ ਪਾ ਲੈਂਦੇ
ਪਰਤੋਂ ਤੋਂ ਪਰਤੋਂ ਤੋਂ ਆ ਗਏ।
ਹੈ।
ਛੱਡ।